ਲਓ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਆਪਣੇ ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੋ ਨਗ ਦਿਖਾਵਾਂਗੇ ਜਿਹੜੇ ਤੁਸੀਂ ਸਾਹਮਣੇ ਸਕਰੀਨ ਤੇ ਦੇਖ ਰਹੇ ਹੋ। ਇੱਕ ਦੋਸਤੋ ਤਾਜੀ ਸੂਈ ਵੀ ਆ, ਚੌਦਾਂ ਲੀਟਰ ਦੁੱਧ ਬਾਈ ਦਾ ਵੀ ਹਾਜ਼ਰ ਆ। ਹਵਾਨਾ ਚੈੱਕ ਕਰ ਲਓ, ਫਿਕਸ ਜੇ ਹਵਾਨੇ ਦੀ। ਮਗਰ ਇਹਦੇ ਆ ਗਿਆ ਹਾ ਵੱਛਾ। ਪੰਦਰਾਂ ਦਿਨਾਂ ਦਾ ਸੂਆ ਦੋਸਤੋ, ਪਹਿਲਾ ਸੂਆ ਬਾਈ ਦਾ ਵੀ ਨਵਾਂ ਹਾਣ। ਪੰਦਰਾਂ ਦਿਨਾਂ ਦੀ ਸੂਈ ਥੱਲੇ ਚੌਦਾਂ ਲੀਟਰ ਹਾਜ਼ਰ ਆ। ਤੇਰਾਂ ਲੀਟਰ ਮੰਨ ਕੇ ਦੋ ਟਾਈਮ ਤਿੰਨ ਟਾਈਮ ਤੁਸੀਂ ਚਵਾਈ ਕਰ ਸਕਦੇ ਹੋ। ਚਾਰ ਹੀ ਥਣ, ਕੋਈ ਫੋਟ ਛਾਂ ਨਹੀਂ ਗੀ ਤੇ ਬਾਕੀ ਵਜਨ ਵੁਜਨ ਆ ਗਈ ਚੰਗੀ ਤੇ ਥਣਾਂ ਦੀ ਵੀ ਆ ਗਈ ਸਾਫ ਸੁਥਰੀ। ਮੁੱਲ ਬਾਈ ਦਾ ਵੀ ਸੱਠ ਹਜ਼ਾਰ, ਪਚਵੰਜਾ ਹਜ਼ਾਰ ਦੀ ਆਪਾਂ ਇਹ ਦੇ ਦਾਂਗੇ। ਬਾਕੀ ਨੰਬਰ ਥੱਲੇ ਸਕਰੀਨ ਤੇ, ਸੌਦਾ ਜਿਹੜਾ ਤੁਸੀਂ ਲਾਉਣਾ। ਇਧਰਲੇ ਪਾਸੇ ਦੋਸਤੋ ਤੀਜਾ ਸੂਆ ਸੂੰਦੀ ਹੈ, ਬਲੈਕ ਕਲਰ ਚ ਆ ਗਈ। ਫੇਸ ਕੁਆਲਿਟੀ ਤੁਸੀਂ ਇਹਦੀ ਚੈੱਕ ਕਰੋ। ਥਣ ਇਹਦੇ ਵੀ ਦੋਸਤੋ ਚਾਰ ਹੀ, ਹੱਥੀਂ ਚਵਾਈ ਵਾਲੇ, ਕੋਈ ਫੋਟ ਛਾਂ ਨਹੀਂ। ਵਾਲਟਨ ਹਜੇ ਕਾਫੀ ਪਈਆਂ, ਪੰਦਰਾਂ ਦਿਨਾਂ ਦੀ ਕੱਚੀ ਹੈ। ਬਾਈ ਦੱਸਦਾ ਵੀ ਦੂਜੇ ਸੂਏ ਤੇਈ ਚੌਵੀ ਲੀਟਰ ਦਿੰਦੀ ਰਹੀ ਆ। ਤੇਈ ਚੌਵੀ ਲੀਟਰ ਦੀ ਐਤਕੀਂ ਬਾਈ ਨੇ ਆਸ ਰੱਖੀ ਆ। ਬਾਕੀ ਤੁਸੀਂ ਆਪਦੀ ਸੇਵਾ ਦੇ ਅਕੋਰਡਿੰਗ ਜੱਜਮੈਂਟ ਇਹਦੀ ਲਾ ਸਕਦੇ ਹੋ। ਮੁੱਲ ਇਹਦਾ ਵੀ ਬਾਈ ਨੇ ਸੱਠ ਹਜ਼ਾਰ ਰੱਖਿਆ, ਬਾਕੀ ਬਾਈ ਦਾ ਵੀ ਪਚਵੰਜਾ ਦੀ ਆਪਾਂ ਇਹ ਦੇ ਦਾਂਗੇ। ਨੰਬਰ ਥੱਲੇ ਸਕਰੀਨ ਤੇ ਚੱਲੀ ਜਾਂਦਾ, ਬਾਈ ਨਾਲ ਸੰਪਰਕ ਕਰ ਲਿਓ। ਫੁੱਲ ਵੀਡੀਓ ਤੁਹਾਨੂੰ ਆਪਣੀ Azad dairy farm ਤੇ ਮਿਲ ਜੂਗੀ। ਏਰੀਆ ਬਾਈ ਦਾ ਆ ਗਿਆ ਬਾਣੀਆਂ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਦੋਸਤੋ ਪੈਂਦਾ ਅੰਮ੍ਰਿਤਸਰ। ਧੰਨਵਾਦ।